ਮੈਂ ਥੋੜ੍ਹੇ ਦਿਨ ਚਲਾ ਗਿਆ ਕਿਤੇ ਬਾਹਰ, ਮੇਰੀ ਵਾਈਫ ਨੂੰ, ਉਹ ਤੂੰ ਭੈਣੇ ਤੂੰ ਆਇਆ ਨਹੀਂ, ਤੂੰ ਐ ਫਲਾਨਾ, ਤੂੰ ਸਾਡੀ ਭੈਣ ਆ। ਇੱਥੇ ਬਾਹਰ ਘੱਲਣ ਲਈ ਪੈਸੇ ਲੈ ਲਿਆ, ਅੱਠ ਤੋਂ ਬਾਰਾਂ ਲੱਖ ਰੁਪਈਆ ਉਹਨਾਂ ਦੇ ਨਾਲ ਚੱਲਿਆ। ਸੱਸ ਸੀ ਇਹਦੀ ਦੂਜੇ ਵਿਆਹ ਵਾਲੀ ਨੀਨਾ ਸਿੱਧੂ ਜਿਹੜੀ ਸੀਗੀ, ਤੇ ਉਹ ਮੂਹਰੇ ਕਰ ਲਿਆ ਉਹਨੂੰ ਸੱਸ ਨੂੰ ਮਨਜੀਤ ਕੌਰ ਨੂੰ, ਤੇ ਇਹ ਬਾਰਾਂ ਲੱਖ ਰੁਪਏ।
ਦੋਸਤੋ, ਜਿਹੜੀ ਮੈਂ ਤੁਹਾਨੂੰ ਵੀਡੀਓ ਅੱਗੇ ਦਿਖਾਉਣ ਜਾ ਰਿਹਾ, ਮਾਮਲਾ ਤਾਂ ਬਹੁਤ ਵੱਡਾ, ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਹੈ, ਪਰ ਭਾਈ ਇਹ ਤਾਂ ਹੁਣ ਦੇਖ ਕੇ ਤੁਹਾਨੂੰ ਪਤਾ ਲੱਗੂ, ਕੰਨੀ ਸੁਣ ਕੇ ਹੀ ਵੀ ਮਾਮਲਾ ਕੀ ਹੈ ਤੇ ਕਿੰਨਾ ਕੁ ਸੱਚ ਹੈ ਜੀ। ਜਿਹੜੇ ਇਨਸਾਨ ਨੇ ਇਹ ਸਾਰਾ ਕੁਝ ਦੱਸਿਆ, ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣੋ। ਗੱਲ ਹੈਗੀ ਜੀ yograj Singh ਦੀ। ਕੀ yograj Singh ਆਪਣੀ ਦੂਜੇ ਵਿਆਹ ਦੀ ਜਿਹੜੀ ਸੱਸ ਸੀ ਉਹਦੇ ਨਾਲ ਰਲ ਕੇ ਲੋਕਾਂ ਨੂੰ ਬਾਹਰ ਭੇਜਣ ਦੇ ਨਾਮ ਤੇ ਠੱਗੀਆਂ ਠੋਰੀਆਂ ਕਰਦੇ ਸੀ? ਕੀ ਇਸ ਇਨਸਾਨ ਨਾਲ ਜੋ ਦੱਸ ਰਿਹਾ yograj Singh ਨੇ ਇਸ ਬੰਦੇ ਦੀ ਪਤਨੀ ਦੇ ਨਾਲ ਮਿਲ ਕੇ ਮਤਲਬ ਉਹਨਾਂ ਨੂੰ ਪਹਿਲਾਂ ਬਾਹਰ ਬੰਦਿਆਂ ਨੂੰ ਭੇਜਣ ਦਾ ਲਾਲਚ ਦਿੱਤਾ ਤੇ ਅੱਠ ਤੋਂ ਬਾਰਾਂ ਲੱਖ ਰੁਪਏ ਦੀ ਠੱਗੀ ਮਾਰੀ ਸੀ। ਤੇ ਹੁਣ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਜਿਹੜੇ ਇਨਸਾਨ ਇਹ ਗੱਲ ਦੱਸ ਰਹੇ ਨੇ ਕਿ yograj Singh ਨੇ ਮੇਰੇ ਕਿਵੇਂ ਲੱਤ ਮਾਰੀ, ਮੈਂ ਕਿੰਨਾ ਉਹਨਾਂ ਦਾ ਕੀਤਾ, ਉਹਨਾਂ ਨੂੰ ਬਿਮਾਰ ਨੂੰ ਵੀ ਸਾਂਭਿਆ, ਆਪਣੇ ਘਰੋਂ ਲਿਜਾ ਕੇ ਕਾੜ੍ਹੇ ਵੀ ਪਿਆਉਂਦਾ ਰਿਹਾ ਤੇ ਹੋਰ ਵੀ ਮਦਦ ਕੀਤੀ, ਉਹ ਇਨਸਾਨ ਦਾ ਨਾਮ ਹੈ ਜੀ ਰਾਜਵੀਰ ਬਾਵਾ, ਜਿਨ੍ਹਾਂ ਨੇ ਸਿਕੰਦਰ ਮੂਵੀ ਦੇ ਵਿੱਚ, ਗਨ ਐਂਡ ਗੋਲ ਦੇ ਵਿੱਚ ਦਿਲਜੀਤ ਦਾ ਗਾਣਾ ਆਇਆ ਸੀ ਜਿੱ ਉੱਥੇ ਜੱਟ ਫਾਇਰ ਕਰਦਾ, ਤੇ ਹੋਰ ਵੀ ਹਿੰਦੀ ਸੀਰੀਅਲ ਮਹਾਰਾਜਾ ਰਣਜੀਤ ਸਿੰਘ ਤੇ ਕਾਫੀ ਹਿੰਦੀ ਵੀ ਕੰਮ ਕੀਤਾ, ਬੰਬਈ ਰਹਿੰਦੇ ਨੇ। ਰਾਜਵੀਰ ਬਾਵਾ ਨਾਮ ਹੈ ਤੇ ਉਹ ਇੱਕ ਯੂਟਿਊਬ ਚੈਨਲ ਚਲਾਉਂਦੇ ਨੇ, ਉਸ ਉੱਪਰ ਉਹ ਸਾਰਾ ਕੁਝ ਦੱਸਦੇ ਹੁੰਦੇ ਨੇ। ਉਸ ਯੂਟਿਊਬ ਚੈਨਲ ਦਾ ਨਾਮ ਹੈਗਾ ਜੀ ਹੈਡ ਐਂਡ ਟੇਲ। ਮੈਂ ਇਸ ਖਬਰ ਦੀ ਬਿਲਕੁਲ ਸੱਚ ਹੋਣ ਦੀ ਪੁਸ਼ਟੀ ਨਹੀਂ ਕਰਦਾ, ਸੱਚਾਈ ਜਾਂ ਤਾਂ ਰਾਜਵੀਰ ਬਾਵਾ ਜੀ ਜਾਣਦੇ ਹਨ ਜਾਂ ਫਿਰ ਖੁਦ yograj Singh ਜੀ ਜਾਣਦੇ ਹਨ। ਤੁਹਾਨੂੰ ਇਸ ਗੱਲ ਵਿੱਚ ਸੱਚਾਈ ਕਿੰਨੀ ਕੁ ਲੱਗਦੀ ਆ ਜਾਂ ਕੀ ਲੱਗਦਾ, ਆਪਣੇ ਵਿਚਾਰ ਜਾਂਦੇ ਜਾਂਦੇ ਜ਼ਰੂਰ ਦੇ ਕੇ ਜਾਇਓ। ਦੇਖੋ ਇਹ ਵੀਡੀਓ।
yograj Singh ਜੀ ਨੂੰ ਮੈਨੂੰ ਮਿਲਾਇਆ ਸੀਗਾ ਇਹਨਾਂ ਨੇ, ਅਮਰਜੀਤ ਭਾਜੀ ਹੈ, ਕਬੱਡੀ ਖੇਡਦੇ ਸੀ, ਬਹੁਤ ਵਧੀਆ ਪਲੇਅਰ ਸੀਗੇ, ਅੱਜ ਕੱਲ੍ਹ ਬਾਹਰ ਸੈਟਲ ਹੈ। ਤੇ ਇਹਨਾਂ ਮੈਨੂੰ ਮਿਲਾਇਆ, ਤਾਂ ਉਸ ਤੋਂ ਬਾਅਦ ਯੋਗਰਾਜ ਨਾਲ ਮੇਰੀ ਵਾਹਵਾ ਬਣ ਗਈ। ਉਦੋਂ ਉਹਨਾਂ ਦਿਨਾਂ 'ਚ ਵੈਨ ਮੇਰੇ ਕੋਲ ਹੁੰਦੀ ਸੀ, ਵੈਨ ਮਰੂਤੀ ਹਨਾ, ਵੱਡੀ ਗੱਲ ਹੁੰਦੀ ਸੀਗੀ। ਤੇ ਮੈਂ ਦੇਖੋ ਜੀ ਜਦੋਂ ਇਹਨੇ ਬਿਮਾਰ ਹੋਣਾ, ਮੈਂ ਪਿੰਡੋਂ ਇਹਦੇ ਲਈ ਕਾੜਾ ਬਣਾ ਕੇ ਜਾਂ ਕੁਛ ਲੈ ਕੇ ਜਾਣਾ, ਖਾਂਸੀ ਜ਼ੁਕਾਮ ਤੱਕ ਇੱਦਾਂ ਹੋ ਗਿਆ ਵੀ ਉਹ ਮੈਂ ਇਹਦੇ ਲਈ ਕਾੜਾ ਲੈ ਕੇ ਜਾਣਾ, ਇੰਨਾ ਮੈਂ ਪਿਆਰ ਰੱਖਦਾ ਸੀ ਹਨਾ, ਇਹਦੀਆਂ ਗੱਲਾਂ ਕਰਕੇ ਜਾਂ ਕਿੱਦਾਂ। ਇਹ ਬੰਦੇ ਨੇ ਕੀ ਕੀਤਾ, ਮੈਂ ਥੋੜ੍ਹੇ ਦਿਨ ਚਲਾ ਗਿਆ ਕਿਤੇ ਬਾਹਰ ਤੇ ਯੂਪੀ ਸਾਈਡ, ਉਹਨਾਂ ਦੇ ਵਿੱਚ ਮੋਬਾਇਲ, ਉਹਨਾਂ ਦਿਨਾਂ 'ਚ ਨਹੀਂ ਮੋਬਾਇਲ ਹੁੰਦੇ ਸੀਗੇ। ਤੇ ਭਾਈ ਮੇਰੀ ਵਾਈਫ ਨੂੰ, ਉਹ ਤੂੰ ਭੈਣੇ ਤੂੰ ਆਇਆ ਨਹੀਂ, ਤੂੰ ਐ ਫਲਾਨਾ, ਤੂੰ ਸਾਡੀ ਭੈਣ ਆ ਹਨਾ। ਇਹਨੇ ਉਹਨਾਂ ਐ ਗੱਲਾਂ ਕਰਕੇ ਤੇ ਉਹਦੀ ਬਣੀ ਹੋਈ ਸੀ ਸਾਡੇ ਇਲਾਕੇ ਚਲੋ ਸਾਡੀ, ਇਹਨੇ ਬੰਦੇ ਬਾਹਰ ਘੱਲਣ ਲਈ ਉਹਨਾਂ ਪਲਾਨ ਕਰ ਲਿਆ, ਬੰਦੇ ਬਾਹਰ ਘੱਲਣ ਲਈ ਪੈਸੇ ਲੈ ਲਿਆ, ਅੱਠ ਤੋਂ ਬਾਰਾਂ ਲੱਖ ਰੁਪਈਆ ਉਹਨਾਂ ਦੇ ਨਾਲ ਚ ਲਿਆ। ਤੇ ਆਪਣੀ ਸੱਸ ਸੀ ਇਹਦੀ ਦੂਜੇ ਵਿਆਹ ਵਾਲੀ ਨੀਨਾ ਸਿੱਧੂ ਜਿਹੜੀ ਸੀਗੀ, ਨੀਨਾ ਸਿੱਧੂ ਦੀਆਂ ਛੇ ਭੈਣਾਂ ਸੀ ਹਨਾ, ਪੰਜ ਛੇ ਭੈਣਾਂ, ਤੇ ਉਹ ਮੂਹਰੇ ਕਰ ਲਿਆ ਉਹਨੂੰ ਸੱਸ ਨੂੰ ਮਨਜੀਤ ਕੌਰ ਨੂੰ, ਤੇ ਇਹ ਬਾਰਾਂ ਲੱਖ ਰੁਪਈਆ ਉਦੋਂ ਖਾ ਗਏ। ਮੇਰੀ ਵਾਈਫ ਨੂੰ ਲੈ ਕੇ ਮੁੰਬਈ ਵੀ ਚਲੇ ਗਏ। ਮੈਂ ਉਦੋਂ ਫਿਲਮ ਲਾਈਨ ਦੇ ਵਿੱਚ ਬਿਲਕੁਲ ਨਹੀਂ ਸੀ। ਚਲੋ ਪੈਸੇ ਫਸ ਗਏ, ਫਿਰ ਪੈਸੇ ਕਢਾਉਣ ਲਈ ਕਿਸੇ ਨੇ ਕਿਹਾ ਵੀ ਪੂਹਲਾ ਐਦਾਂ ਕਰਕੇ ਫਲਾਨੀ ਦਾ ਦਰਬਾਰ ਲਾਉਂਦਾ। ਚਲੋ ਇਹ ਰੰਗ ਦੇਖਣੇ ਸੀ, ਕੁਦਰਤ ਨੇ ਦਿਖਾਉਣੇ ਸੀ। ਮੈਂ ਉੱਥੇ ਚਲਾ ਗਿਆ ਬਾਬੇ ਬਕਾਲੇ। ਬਾਬੇ ਬਕਾਲੇ ਗਿਆ ਤੇ ਉੱਥੇ ਹੈਨਰੀ ਤੇ ਇਹ ਦੋਨੇ ਹੀ ਆਏ। ਇਹ ਦੋਨੇ ਹੀ ਉਹਦੇ ਖਾਸ ਬੰਦੇ ਸੀਗੇ ਪੂਹਲੇ ਦੇ।
ਹੁਣ ਅੰਮ੍ਰਿਤ ਛਕਿਆ ਭਾਈ ਸਾਹਿਬ ਨੇ, ਬਾਬਾ ਦੀਪ ਸਿੰਘ ਦੇ ਪੁੱਤ ਹੈ। ਇਹ ਵੀ ਸਵਾਲ ਪੈਦਾ ਹੁੰਦਾ ਵੀ ਇਹ ਤਾਂ ਪੂਲੇ ਵਰਗੇ ਦੇਖੇ ਹੋਏ ਨੇ, ਪੂਲੇ ਵਰਗਾ ਸਿੰਘ ਬਣੂਗਾ ਜਾਂ ਦੂਜਾ ਚੰਗਾ ਬਣੂਗਾ? ਇਹਨੂੰ ਹੀ ਸਵਾਲ ਹੈ, ਇਹਦਾ ਨੰਬਰ ਹੈ ਨਹੀਂ ਜਾਂ ਇਹਨੂੰ ਪੁੱਛੀਏ। ਇਹ ਉੱਥੇ ਆਏ ਤਾਂ ਉੱਥੇ ਇਹਦੀ ਜੀਪ ਉਹਨੂੰ ਪਸੰਦ ਆ ਗਈ, ਪੂਲੇ ਨੇ ਜੀਪ ਰੱਖ ਲਈ ਇਹਦੀ, ਪੈਸੇ ਮੇਰੇ ਨਹੀਂ ਦੇਣ ਲੈਣ ਕੀਤੇ, ਉਦਾਂ ਹੀ ਮੈਨੂੰ ਘੁਮਾਤਾ। ਉਧਰੋਂ ਪੂਲਾ ਵੀ ਪੈਸੇ ਖਾ ਗਿਆ, ਇਹ ਵੀ ਪੈਸੇ ਖਾ ਗਿਆ। ਇਦਾਂ ਦੇ ਹੀ ਚੱਟੇ ਵੱਟੇ ਆ ਇਹ, ਇਦਾਂ ਦੀ ਪਬਲਿਕ ਨੂੰ ਲੁੱਟਦੇ ਆ। ਫਿਰ ਤੁਸੀਂ ਕਹਿੰਦੇ ਕਮੈਂਟ ਨਾ ਪਾ ਇਹਨਾਂ ਬਾਰੇ, ਨਿੰਦਕ ਨਾ ਬਣ, ਮਾੜਾ ਨਾ ਬੋਲ। ਇਹ ਕਰਤੂਤਾਂ ਇਹਨਾਂ ਦੀਆਂ ਕੀਤੀਆਂ ਹੋਈਆਂ, ਮੈਂ ਨਾਂ ਲੈ ਕੇ ਬੋਲ ਰਿਹਾ ਸਿੱਧਾ। ਕੋਈ ਚੈਨਲ ਵਾਲੇ ਇਹਨਾਂ ਨੂੰ ਕਿਉਂ ਸਵਾਲ ਨਹੀਂ ਕਰਦੇ?